ਕਾਫੀ ਟਾਈਮ ਮੈਂ ਇੱਥੇ ਬਿਤਾਇਆ, ਮੇਰੇ ਮਦਰ ਇੱਥੇ ਪੜ੍ਹਦੇ ਰਹੇ ਹੈ, ਕਿਉਂਕਿ ਸਕੂਲ ਮੇਰੇ ਨਾਨਕੇ ਇੱਥੇ ਪਾਨੇ ਆ ਹਰਿਆਣੇ ਚ ਨਾਲ ਹੀ, ਉੱਥੇ ਸਕੂਲ ਸ਼ਾਇਦ ਘੱਟ ਸੀਗਾ ਜਾਂ ਉਦੋਂ ਨਹੀਂ ਸੀਗਾ, ਤਾਂ ਇੱਥੇ ਪੜ੍ਹਦੇ ਹੁੰਦੇ ਸੀ ਰੁਲਦੂ ਵਾਲੇ ਰਹਿ ਕੇ ਆਪਦੇ ਨਾਨਕੀ। ਸੋ ਮੇਰੀ ਬਹੁਤ ਗੂੜ੍ਹੀ ਰਿਸ਼ਤੇਦਾਰੀ ਹੈ ਇਸ ਪਿੰਡ ਨਾਲ, ਤੇ ਨਾਂ ਨਾਲ ਲੈਣ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ। ਦੋ ਤਿੰਨ ਗੱਲਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਚਾਹੂੰਗੀ। ਇੱਕ ਤਾਂ ਇਹ ਕਿ ਸੋਚਣ ਵਾਲੀ ਗੱਲ ਹੈ ਕਿ ਜਿੱਥੇ ਵੀ ਬੀਜੇਪੀ ਦੀ ਗਵਰਨਮੈਂਟ ਪਹਿਲਾਂ ਆਈ ਹੈ, ਨਾਰਮਲੀ ਆਪਾਂ ਕੀ ਕਰਦੇ ਹਾਂ ਕਿ ਆਪਾਂ ਪਾਰਟੀਆਂ ਦਾ ਫਿਊਚਰ ਦੇਖਦੇ ਹਾਂ, ਪਾਰਟੀਆਂ ਜੋ ਕਹਿੰਦੀਆਂ ਉਹ ਦੇਖਦੇ ਹਾਂ ਵੀ ਗਾਹਾਂ ਨੂੰ ਕੀ ਕਰਨਗੀਆਂ। ਜਿਵੇਂ ਕਿ ਆਮ ਆਦਮੀ ਪਾਰਟੀ ਨੇ ਜੋ ਜੋ ਗੱਲਾਂ ਕਹੀਆਂ ਸੀ ਉਹਨਾਂ ਚੋਂ ਕੁਝ ਨਹੀਂ ਹੋਈ। ਵੀਆਈਪੀ ਕਲਚਰ ਉਹਨਾਂ ਨੇ ਕਿਹਾ ਸੀ ਖਤਮ ਕਰਾਂਗੇ, ਜਿੰਨਾ ਵੀਆਈਪੀ ਕਲਚਰ ਇਸ ਪਾਰਟੀ ਨੇ ਪ੍ਰਮੋਟ ਕੀਤਾ ਕਿਸੇ ਨੇ ਨਹੀਂ ਕੀਤਾ। ਸੌ ਸੌ ਗੱਡੀਆਂ ਸੀਐਮ ਸਾਹਿਬ ਦੀ ਸਿਸਟਰ ਦੇ ਪਿੱਛੇ ਜਾਂਦੀਆਂ ਤੇ ਵੀਆਈਪੀ ਕਲਚਰ ਖਤਮ ਹੋਣ ਦਾ ਤਾਂ ਕੋਈ ਮਤਲਬ ਹੀ ਨਹੀਂ। ਬੀਜੇਪੀ ਬਾਰੇ ਇੱਕ ਗੱਲ ਮੈਂ ਕਹੂੰਗੀ ਕਿ ਬੀਜੇਪੀ ਦਾ ਆਪਾਂ ਪਾਸਟ ਦੇਖੀਏ, ਜਿੱਥੇ ਜਿੱਥੇ ਬੀਜੇਪੀ ਸਰਕਾਰ ਪਹਿਲਾਂ ਆਈ ਹੈ, ਚਾਹੇ ਉਹ ਮੱਧ ਪ੍ਰਦੇਸ਼ ਹੋਵੇ, ਚਾਹੇ ਉਹ ਯੂਪੀ ਹੋਵੇ, ਚਾਹੇ ਉਹ ਹਰਿਆਣਾ ਹੋਵੇ, ਚਾਹੇ ਉਹ ਗੁਜਰਾਤ ਹੋਵੇ, ਉੱਥੇ ਉਹ ਵਾਰ-ਵਾਰ ਆ ਰਹੀ ਹੈ। ਕੋਈ ਵੀ ਸਰਕਾਰ ਜਦੋਂ ਵਾਰ-ਵਾਰ ਰਿਪੀਟ ਹੁੰਦੀ ਹੈ, ਇਸ ਦਾ ਮਤਲਬ ਇਹ ਉੱਥੋਂ ਦੇ ਲੋਕਾਂ ਦੀਆਂ ਆਸਾਂ ਉਮੀਦਾਂ ਤੇ ਪੂਰੀ ਉਤਰ ਰਹੀ ਹੈ। ਜਿਹੜੀ ਆਪਾਂ ਹੁਣ ਸਰਕਾਰ ਆਪਾਂ ਬਣਾਈ ਹੈ, ਜੇ ਵੱਸ ਚੱਲੇ ਤਾਂ ਲੋਕ ਉਹਨੂੰ ਅੱਜ ਰਾਤ ਨੂੰ ਲਾਹ ਦੇਣ। ਹੁਣ ਆਪਾਂ ਵੋਟਾਂ ਪਾਈ ਬੈਠੇ ਹਾਂ। ਬੀਜੇਪੀ ਸਰਕਾਰ ਹੀ ਇੱਕ ਇਹੋ ਜਿਹੀ ਸਰਕਾਰ ਹੈ ਜਿਹੜੀ ਇੱਕ ਸਟੇਟ ਜਿੱਥੇ ਇੱਕ ਵਾਰੀ ਆ ਜਾਂਦੀ ਹੈ, ਲੋਕ ਉਹਨੂੰ ਵਾਰ-ਵਾਰ ਵੋਟਾਂ ਪਾਉਣੀਆਂ ਪਸੰਦ ਕਰਦੇ ਆ। ਗੁਜਰਾਤ ਦੇ ਵਿੱਚ ਅੱਜ ਤੇਈ ਸਾਲ ਹੋ ਗਏ, ਤੇਈ ਸਾਲਾਂ ਤੋਂ ਬੀਜੇਪੀ ਸਰਕਾਰ ਹੈ ਤੇ ਲੋਕਾਂ ਨੂੰ ਕੋਈ ਸ਼ਿਕਾਇਤ ਨਹੀਂ ਉਹ ਸਰਕਾਰ ਦੇ ਪ੍ਰਤੀ। ਇਸ ਤੋਂ ਇਹ ਪਤਾ ਲੱਗਦਾ ਹੈ ਕਿ ਉਹ ਸਰਕਾਰਾਂ ਪਰਫਾਰਮ ਕਰ ਰਹੀਆਂ ਉੱਥੇ, ਲੋਕਾਂ ਦੀਆਂ ਆਸਾਂ ਉਮੀਦਾਂ ਤੇ ਗਰੀਬਾਂ ਦੀਆਂ, ਅਮੀਰਾਂ ਦੀਆਂ, ਵਪਾਰੀਆਂ ਦੀਆਂ, ਉਦਯੋਗਪਤੀਆਂ ਦੀਆਂ, ਸਭ ਦੀਆਂ ਆਸਾਂ ਉਮੀਦਾਂ ਤੇ ਪੂਰੀਆਂ ਉਤਰ ਰਹੀਆਂ, ਤਾਂ ਹੀ ਉੱਥੇ ਵਾਰ-ਵਾਰ ਰਿਪੀਟ ਹੋ ਰਹੀਆਂ। ਦੂਜਾ ਮਸਲਾ ਨੇ ਸਾਰਿਆਂ ਦੇ ਸਾਹਮਣੇ ਹੈ ਕਿ ਜੋ ਕਾਂਗਰਸ ਨੇ ਕੀਤਾ ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਦੰਗੇ ਉਹਨਾਂ ਨੇ ਕਰਾਏ, ਅਕਾਲ ਤਖਤ ਉਹਨਾਂ ਨੇ ਢਾਇਆ, ਅਕਾਲੀ ਦਲ ਨੇ ਧਰਮ ਨੂੰ ਵਰਤ ਲਿਆ, ਆਮ ਆਦਮੀ ਪਾਰਟੀ ਤਾਂ ਚਲੋ ਪਰਫਾਰਮੈਂਸ ਤੁਹਾਡੇ ਸਾਹਮਣੇ ਹੈ। ਇੱਕ ਬੀਜੇਪੀ ਗਵਰਨਮੈਂਟ ਹੀ ਹੈ ਜਿਸਨੇ ਕਿ ਜਿਹੜੇ ਚੁਰਾਸੀ ਦੇ ਦੰਗੇ ਸੀ, ਤੀਹ ਸਾਲ ਹੋ ਚੁੱਕੇ ਸੀ, ਗਵਾਹ ਵੀ ਸਾਰੇ ਮਰ ਚੁੱਕੇ ਸੀ, ਕਾਂਗਰਸ ਦੇ ਰਾਜ ਵੇਲੇ ਉਹ ਦੰਗੇ ਹੋਏ ਸੀ, ਐਫ ਆਈ ਆਰਾਂ ਵੀ ਦਰਜ ਨਹੀਂ ਸੀ। ਬਹੁਤ ਮੁਸ਼ਕਲ ਹੁੰਦਾ ਇਹੋ ਜਿਹੀ ਸਥਿਤੀ ਦੇ ਵਿੱਚ ਕਿਸੇ ਨੂੰ ਸਜ਼ਾ ਦੇਣਾ, ਪਰ ਜਿੰਨਾ ਕੁ ਉਹਨਾਂ ਤੋਂ ਹੋ ਸਕਿਆ ਉਹਨਾਂ ਨੇ ਉਹਨਾਂ ਕੇਸਾਂ ਨੂੰ ਚੱਕਿਆ ਤੇ ਲੋਕਾਂ ਨੂੰ ਸਜ਼ਾ ਵੀ ਦਿੱਤੀਆਂ।
ਕਰਤਾਰਪੁਰ ਦਾ ਲਾਂਘਾ ਬੀਜੇਪੀ ਗਵਰਨਮੈਂਟ ਵੇਲੇ ਖੁੱਲ੍ਹਿਆ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ, ਕੇਰਲਾ, ਤਾਮਿਲਨਾਡੂ, ਸਾਰੇ ਇੰਡੀਆ ਦੇ ਵਿੱਚ ਦਸ ਲੱਖ ਬੂਥਾਂ ਤੇ ਬੂਥਾਂ ਤੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਮਨਾਇਆ। ਜਦੋਂ ਪਿਛਲੀ ਵਾਰੀ ਬੀਜੇਪੀ ਗਵਰਨਮੈਂਟ ਸੈਂਟਰ ਦੇ ਵਿੱਚ ਆਈ ਹੈ, ਸਾਰੀਆਂ ਸਟੇਟਾਂ ਦੇ ਰਾਜ ਭਵਨਾਂ ਦੇ ਵਿੱਚ, ਗਵਰਨਰ ਹਾਊਸਾਂ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਏ ਤੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਕੇਰਲਾ, ਕਰਨਾਟਕਾ ਦੇ ਵਿੱਚ ਵੀ ਕੀਰਤਨ ਹੋਏ ਤੇ ਸਾਰੀਆਂ ਜਿਹੜੀਆਂ ਸਟੇਟਾਂ, ਜਿਹੜੀਆਂ ਨਾਨ ਸਿੱਖ ਸਟੇਟ ਹੈ, ਸਾਰੀਆਂ ਦੇ ਵਿੱਚ ਉਹਨਾਂ ਨੇ ਅਖੰਡ ਪਾਠ ਦੇ ਭੋਗ ਪਵਾਏ ਹੈ ਜਦੋਂ ਬੀਜੇਪੀ ਗਵਰਨਮੈਂਟ ਪਿਛਲੀ ਆਈ ਹੈ। ਸੋ ਇਹਨਾਂ ਤੋਂ ਇਹ ਸਿੱਧ ਹੁੰਦਾ ਵੀ ਉਹ ਕੋਈ ਐਸੀ ਗੱਲ ਨਹੀਂ, ਸਿੱਖ ਕੌਮ ਦਾ ਉਹ ਬਹੁਤ ਸਤਿਕਾਰ ਕਰਦੇ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹ ਸਾਲਾਂ ਤੇ ਉਹਨਾਂ ਨੇ ਸਿੱਕਾ ਜਾਰੀ ਕੀਤਾ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਤਿੰਨ ਸੌ ਪੰਜਾਹ ਸਾਲਾਂ ਤੇ ਵੀ ਸਿੱਕਾ ਜਾਰੀ ਕੀਤਾ ਹੈ। ਸੋ ਬਹੁਤ ਕੰਮ ਉਹਨਾਂ ਨੇ ਸਿੱਖਾਂ ਪ੍ਰਤੀ ਜੋ ਆਪਣਾ ਸਤਿਕਾਰ ਸੀ, ਜਿਵੇਂ ਜਿਵੇਂ ਉਹ ਪ੍ਰਗਟ ਕਰ ਸਕਦੇ ਸੀ, ਉਹਨਾਂ ਨੇ ਪ੍ਰਗਟ ਕੀਤਾ ਔਰ ਬਹੁਤ ਸਤਿਕਾਰ ਕਰਦੇ ਆ ਉਹ ਸਿੱਖ ਕੌਮ ਦਾ। ਤੀਜੀ ਗੱਲ ਇਹ ਹੈਗੀ ਹੈ ਕਿ ਜਿਹੜੀ ਇੱਥੇ ਲੋਕਲ ਹੁਣ ਤੱਕ ਜੋ ਵੀ ਵਿਕਾਸ ਹੋਇਆ ਹੈ, ਏਮਸ ਹੋਵੇ, ਸੈਂਟਰਲ ਯੂਨੀਵਰਸਿਟੀ ਹੋਵੇ, ਸੜਕਾਂ ਦਾ ਨੈਟਵਰਕ ਹੋਵੇ, ਉਹਦਾ ਕ੍ਰੈਡਿਟ ਬੇਸ਼ੱਕ ਹਰਸਿਮਰਤ ਹੋਰੀ ਜਿੰਨਾ ਮਰਜ਼ੀ ਲਈ ਜਾਣ, ਤੁਸੀਂ ਅੱਜ ਵੀ ਜਾ ਕੇ ਪਤਾ ਕਰ ਲਿਓ ਕਿ ਏਮਸ ਬਣਿਆ ਵੀ ਬੀਜੇਪੀ ਗਵਰਨਮੈਂਟ ਦੇ ਪੈਸਿਆਂ ਨਾਲ ਹੈ, ਸੈਂਟਰਲ ਗਵਰਨਮੈਂਟ ਦੇ ਪੈਸਿਆਂ ਨਾਲ ਹੈ ਤੇ ਉਹਨੂੰ ਚਲਾ ਵੀ ਸੈਂਟਰ ਗਵਰਨਮੈਂਟ ਰਹੀ ਹੈ। ਏਮਸ ਇਕੱਲੇ ਬਠਿੰਡੇ ਦੇ ਵਿੱਚ ਨਹੀਂ ਬਣਿਆ, ਸਾਰੀਆਂ ਸਟੇਟਾਂ ਦੇ ਵਿੱਚ ਇੱਕ ਇੱਕ ਜਾਂ ਦੋ ਦੋ ਏਮਸ ਬਣੇ ਆ। ਸੋ ਇੱਕ ਪਲੈਨਿੰਗ ਸੀਗੀ, ਸੈਂਟਰਲ ਗਵਰਨਮੈਂਟ ਦੀ ਪਲੈਨਿੰਗ ਸੀ ਜਿਹਦੇ ਤਹਿਤ ਏਮਸ ਆਇਆ। ਜਿਹੜਾ ਸੜਕਾਂ ਦਾ ਨੈਟਵਰਕ ਹੈ, ਜਿਹੜੇ ਹਾਈਵੇ ਬਣ ਰਹੇ ਆ, ਸਾਰੇ ਸੈਂਟਰਲ ਗਵਰਨਮੈਂਟ ਦੀ ਸਕੀਮ ਹੈ, ਨਿਤਿਨ ਗਡਕਰੀ ਦੇ ਅੰਡਰ ਇਹ ਮਹਿਕਮਾ ਹੈ ਤੇ ਉਹੀ ਬਣਾ ਰਹੇ ਹੈ। ਮੈਨੂੰ ਨਹੀਂ ਪਤਾ ਵਾਰ-ਵਾਰ ਕਿਉਂ ਅਕਾਲੀ ਦਲ ਹਲੇ ਵੀ ਇਹ ਕਹਿ ਰਿਹਾ ਕਿ ਅਸੀਂ ਸੜਕਾਂ ਦਾ ਜਾਲ ਵਿਛਾਇਆ। ਸੜਕਾਂ ਦਾ ਜਾਲ ਜਿੱਥੋਂ ਵਿਛ ਰਿਹਾ ਉੱਥੋਂ ਹੀ ਵਿਛ ਰਿਹਾ, ਸਭ ਨੂੰ ਪਤਾ ਹੈ। ਸੋ ਇਹਨਾਂ ਦੋ ਚਾਰ ਗੱਲਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀ, ਅਦਰਵਾਈਜ਼ ਤੁਸੀਂ ਸਾਰੇ ਸਿਆਣੇ ਹੋ, ਸੋਸ਼ਲ ਮੀਡੀਆ ਦੇਖਦੇ ਹੋ, ਟੀਵੀ ਦੇਖਦੇ ਹੋ, ਅਖਬਾਰ ਪੜ੍ਹਦੇ ਹੋ, ਸਾਰਿਆਂ ਨੂੰ ਇਸ ਗੱਲ ਦੀ ਜਾਣਕਾਰੀ ਹੈ। ਤੇ ਮੈਂ ਤਾਂ ਇਹੀ ਰਿਕੁਐਸਟ ਕਰੂੰਗੀ ਕਿ ਇੱਥੇ ਸਾਰੇ ਮੇਰੇ ਰਿਸ਼ਤੇਦਾਰ ਹੈ, ਮਾਮਾ ਜੀ ਹੋਰੇ ਬੈਠੇ ਆ, ਮਾਮੀ ਜੀ ਹੋਰੇ ਬੈਠੇ ਆ, ਵਿੱਕੀ ਜਿਨ੍ਹਾਂ ਨੇ ਇਹ ਗੁਰਪਾਲ ਸਿੰਘ ਜਿਨ੍ਹਾਂ ਨੇ ਇਹ ਪ੍ਰੋਗਰਾਮ ਆਰਗੇਨਾਈਜ਼ ਕਰਿਆ, ਇਹਨਾਂ ਦੇ ਪਿਤਾ ਜੀ, ਇਹਨਾਂ ਦਾ ਪਰਿਵਾਰ ਤੇ ਸਾਰੇ ਸਤਿਕਾਰਯੋਗ ਪਰਿਵਾਰ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਉਮੀਦ ਕਰਦੀ ਹਾਂ ਕਿ ਤੁਸੀਂ ਕੋਈ ਕਸਰ ਨਹੀਂ ਛੱਡੋਗੇ ਮੈਨੂੰ ਜਿਤਾਉਣ 'ਚ, ਵੱਧ ਤੋਂ ਵੱਧ ਮੇਰੀ ਸਪੋਰਟ ਕਰੋਗੇ, ਆਪਣੀਆਂ ਵੋਟਾਂ ਵੀ ਪਾਓਗੇ ਤੇ ਰਿਸ਼ਤੇਦਾਰੀਆਂ ਤੱਕ ਜਿੱਥੋਂ ਤੱਕ ਪਹੁੰਚ ਹੋ ਸਕੇ, ਕਿਉਂਕਿ ਇੱਥੋਂ ਮੈਂ।
ਜੀ, ਤੁਸੀਂ ਅੱਜ ਬੀਜੇਪੀ 'ਚ ਸ਼ਾਮਲ ਹੋਏ ਹੋ। ਪਹਿਲਾਂ ਅਨੇਕ ਪਾਰਟੀਆਂ ਦੇ ਵਿੱਚ ਵੀ ਤੁਸੀਂ ਸਮਾਜ ਸੇਵੀ ਰਹੇ ਹੋ, ਪਰ ਅੱਜ ਬੀਜੇਪੀ 'ਚ ਸ਼ਾਮਲ ਹੋਣ ਦਾ ਕਿਸ ਤਰ੍ਹਾਂ ਇੱਕ ਰੂਪਰੇਖਾ ਬਣੀ?
ਇੱਕ ਪਹਿਲਾਂ ਤਾਂ ਜੀ ਜੋ ਆਪਣੇ ਐਮਪੀ ਖੜੇ ਹੋਏ ਆ ਪਰਮਪਾਲ ਕੌਰ ਜੀ, ਉਹਨਾਂ ਦਾ ਇੱਥੇ ਰਿਸ਼ਤੇਦਾਰੀ ਹੈ ਜੀ ਸਾਡੇ ਪਿੰਡ ਤੇ ਨਾਨਕੇ ਹੈ ਜੀ, ਤੇ ਗੁਰਪ੍ਰੀਤ ਅ, ਮਲੂਕਾ ਜੀ, ਤੇ ਮੇਨ ਬੀਜੇਪੀ ਦੇ ਕੰਮਾਂ ਕਰਕੇ ਜੀ, ਤੇ ਜੋ ਮੋਦੀ ਜੀ ਨੇ ਆਪਣੇ ਦੇਸ਼ ਲਈ ਕੰਮ ਕੀਤੇ ਜੀ ਤੇ ਆਪਣੇ ਪੰਜਾਬ ਲਈ, ਜਿਵੇਂ ਕਰਤਾਰਪੁਰ ਲਾਂਘਾ ਤੇ ਸਿੱਖਾਂ ਲਈ ਕੰਮ ਕੀਤੇ ਜੀ, ਤੇ ਕਿਸਾਨਾਂ ਲਈ ਵੀ ਵਧੀਆ ਅੱਗੇ ਉ- ਉੱਦਮ ਕਰ ਰਹੇ ਹੈ। ਇਸ ਕਰਕੇ ਅਸੀਂ ਜੀ ਆਪਣੇ ਪਰਮਪਾਲ ਕੌਰ ਮਲੂਕਾ ਤੇ ਗੁਰਪ੍ਰੀਤ ਮਲੂਕਾ ਜੀ ਦੇ ਨਾਲ ਅਸੀਂ ਸਾਥ ਦਿੰਦੇ ਹੋਏ ਤੇ ਉਹਨਾਂ ਨਾਲ ਪੂਰਾ ਸਮਰਥਨ ਕੀਤਾ ਜੀ, ਤੇ ਪਿੰਡ ਨੇ ਹੀ ਪੂਰਾ ਸਾਥ ਦਿੱਤਾ ਜੀ। ਮੇਨ ਵੀ ਉਹਨਾਂ ਦਾ ਇੱਥੇ ਉਹਨਾਂ ਦੇ ਨਾਨਕੇ ਸੀਗੇ ਤੇ ਉਹ ਇੱਥੇ ਹੀ ਰਹੇ ਹੈ ਪਹਿਲਾਂ ਪਰਮਪਾਲ ਕੌਰ, ਤੇ ਉਸ ਕਰਕੇ ਇਹਨਾਂ ਦੇ ਆਪਣੇ ਅਹ, ਤਾਇਆ ਜੀ ਦੀ ਰਿਸ਼ਤੇਦਾਰੀ ਵੀ ਹੈਗੀ ਉਹਨਾਂ ਨਾਲ, ਤਾਂ ਸਾਰੇ ਪਿੰਡ ਦੀ ਰਿਸ਼ਤੇਦਾਰੀ ਸਮਝ ਲਓ ਜੀ।
ਉਹ ਕਹਿੰਦੇ ਸੀ ਮੈਂ ਆਪਦਾ ਬਚਪਨ ਦੇ ਇੱਥੋਂ ਫਲ ਫਰੂਟ ਪਿੰਡ ਦੇ ਵਿੱਚੋਂ ਆ ਕੇ ਬਹੁਤ ਤੋੜ ਕੇ ਖਾਧੇ ਹੈ। ਉਹ ਆਪਦੇ ਪੁਰਾਣਾ ਜਿਹੜਾ ਬਚਪਨ ਸੀ ਉਹ ਯਾਦ ਕਰੀ ਜਾਂਦੇ ਸੀ, ਇੱਥੇ ਪੜ੍ਹੇ ਹੋਏ ਹੈ। ਤਾਂ ਉਹ ਕਿਵੇਂ ਦੇਖਦੇ ਹੋ ਕਿ ਇਹ ਪਿੰਡ ਵਾਸਤੇ ਉਹ ਕੋਈ ਅ, ਪਹਿਲ ਕਰਨਗੇ ਕੰਮ ਲਈ ਜਦੋਂ ਕੋਈ ਪਾਵਰ ਹਾਊਸ ਚ ਆਉਂਦੀ?
ਉਹ ਉਹਨਾਂ ਨੇ ਪਹਿਲ ਪਹਿਲ ਦੇ ਆਧਾਰ ਤੇ ਇਹੀ ਗੱਲ ਕਹੀ ਹੈ ਜੀ, ਮੈਨੂੰ ਪਹਿਲਾਂ ਇਹ ਪਿੰਡ ਹੈ ਤੇ ਪਿੰਡ ਲਈ ਕੋਈ ਵੀ ਗ੍ਰਾਂਟ ਜਿੰਨੀ ਵੀ ਲੋੜ ਹੋਊਗੀ ਮੈਨੂੰ ਦੱਸੀ ਜਾਊਗੀ, ਉਹ ਤੋਂ ਇਲਾਵਾ ਮੈਂ ਆਪਦੇ ਵੱਲੋਂ ਵੀ ਵੱਧ ਤੋਂ ਵੱਧ ਕਰੂੰਗਾ। ਉਹ ਤੁਹਾਡੇ ਸਾਹਮਣੇ ਹੀ ਕਹਿ ਕੇ ਗਏ ਹੈ, ਸਾਰੇ ਪਿੰਡ ਦੇ ਮੂਹਰੇ ਕਹਿ ਕੇ ਗਏ ਹੈ, ਤੇ ਮੈਨੂੰ ਪੂਰੀ ਉਮੀਦ ਹੈ ਜੀ ਉਹ ਆਪਣੇ ਪਿੰਡ ਲਈ ਤੇ ਆਪਣੇ ਪੰਜਾਬ ਲਈ ਤੇ ਬਠਿੰਡੇ ਜ਼ਿਲ੍ਹੇ ਲਈ ਬਹੁਤ ਵਧੀਆ ਕੰਮ ਕਰਨਗੇ ਜੀ।
ਇਸ ਤਰ੍ਹਾਂ ਦੇ ਮੁਕਾਬਲਾ ਕਰਨ
ਮੁਕਾਬਲਾ ਤਾਂ ਕਿਸੇ ਨਾਲ ਵੀ ਨਹੀਂ ਹੈਗਾ, ਮੁਕਾਬਲਾ ਕਿਸੇ ਨਾਲ ਨਹੀਂ ਹੈਗਾ, ਪਰ ਬਾਕੀ ਕੈਂਡੀਡੇਟਸ ਦਾ ਆਪਸ 'ਚ ਮੁਕਾਬਲਾ ਹੈਗਾ।
ਕੀ ਕੀ ਮੁੱਦੇ ਲੈ ਕੇ ਜਨਤਾ ਦੇ ਵਿੱਚ ਆ ਰਹੇ ਹੋ? ਕੀ ਲੋਕਾਂ ਦਾ ਰੁਝਾਨ ਹੈ? ਲਗਾਤਾਰ ਬੀਜੇਪੀ ਦਾ ਵਿਰੋਧ ਹੋ ਰਿਹਾ ਹੈ, ਇਸ ਤਰ੍ਹਾਂ ਦੇ।
ਬੀਜੇਪੀ ਦਾ ਵਿਰੋਧ ਐਕਚੁਅਲੀ ਪਾਰਟੀਆਂ ਵੱਲੋਂ ਕਰਵਾਇਆ ਜਾ ਰਿਹਾ। ਅਕਾਲੀ ਦਲ ਬੀਜੇਪੀ ਦਾ ਕਿਉਂਕਿ ਘਬਰਾਹਟ ਵਿੱਚ ਆਈ ਹੋਈ ਹੈ, ਇਸ ਕਰਕੇ ਸਾਡਾ ਵਿਰੋਧ ਕਰਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਡਿਸਰਪਟ ਕਰਨ ਦੀ ਕੋਸ਼ਿਸ਼ ਕਰਦੀ ਹੈ ਕੰਪੇਨ ਨੂੰ, ਪਰ ਉਹਦੇ ਚੋਂ ਸਫਲ ਨਹੀਂ ਹੋਣਗੇ।
ਮੈਮ, ਕਿਹੜੇ ਕਿਹੜੇ ਮੁੱਦੇ ਹੈ ਜੋ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹੋ?
ਮੁੱਦਾ ਮੇਨਲੀ ਵਿਕਾਸ ਦਾ ਮੁੱਦਾ ਹੈ। ਤੁਸੀਂ ਦੇਖਿਆ ਹੋਣਾ ਕਿ ਪਿਛਲੇ ਸਮੇਂ ਦੇ ਵਿੱਚ ਜਿੰਨਾ ਵੀ ਇਸ ਏਰੀਏ 'ਚ ਵਿਕਾਸ ਹੋਇਆ, ਸਾਰਾ ਬੀਜੇਪੀ ਗਵਰਨਮੈਂਟ ਨੇ ਕਰਾਇਆ ਹੈ। ਏਮਸ ਬੀਜੇਪੀ ਗਵਰਨਮੈਂਟ ਨੇ ਬਣਾਇਆ, ਸੈਂਟਰਲ ਯੂਨੀਵਰਸਿਟੀ ਬੀਜੇਪੀ ਗਵਰਨਮੈਂਟ ਨੇ ਬਣਾਈ ਹੈ, ਸੜਕਾਂ ਦਾ ਜਾਲ ਉਹਨਾਂ ਨੇ ਵਿਛਿਆ ਵਿਛਾਇਆ ਹੈ। ਅ, ਆਯੁਸ਼ਮਾਨ ਭਾਰਤ ਵਰਗੀਆਂ ਸਕੀਮਾਂ ਲੈ ਕੇ ਆਂਦੀਆਂ ਹੈ। ਘਰ ਘਰ ਅ, ਜਿਹੜਾ ਅ, ਜਿਹੜੀ ਰਾਸ਼ਨ ਦੀ ਸਕੀਮ ਹੈ ਉਹ ਸੈਂਟਰਲ ਗਵਰਨਮੈਂਟ ਦੀ ਹੈਗੀ ਹੈ। ਸੋ ਜੋ ਕੁਝ ਵੀ ਹੁਣ ਤੱਕ ਕੀਤਾ ਬੀਜੇਪੀ ਨੇ ਕੀਤਾ ਤੇ ਵੀਹ ਸੌ ਸੰਤਾਲੀ ਤੱਕ ਅ, ਇੰਡੀਆ ਨੂੰ ਡਿਵੈਲਪ ਕੰਟਰੀ ਬਣਾਉਣਾ ਹੈ, ਇਹ ਮੁੱਦਾ ਹੈ।
ਬਠਿੰਡਾ ਦਾ ਗ੍ਰੀਨ ਦਾ ਕ੍ਰੈਡਿਟ ਹੈ ਉਹ ਪਾਰਟੀਆਂ ਲੈ ਰਹੀਆਂ ਨੇ, ਮੇਰੇ ਏਮਸ ਲੈ ਕੇ ਆਏ ਹੈ, ਗੱਲ।
ਇਹ ਤੁਸੀਂ ਖੁਦ ਦੇਖ ਲਓ ਵੀ ਏਮਸ ਕੌਣ ਚਲਾ ਰਿਹਾ, ਕਿਹਨੇ ਬਣਾਇਆ। ਜਿਸ ਦਿਨ ਏਮਸ ਦਾ ਨੀਂਹ ਪੱਥਰ ਰੱਖਿਆ ਸੀ, ਉਸ ਦਿਨ ਹਰਸਿਮਰਤ ਹੋਣੀ ਇਹ ਕਹਿ ਰਹੇ ਸੀਗੇ ਕਿ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਸਾਨੂੰ ਏਮਸ ਦਿੱਤਾ। ਹੁਣ ਉਹ ਕਹਿ ਰਹੇ ਆ ਕਿ ਮੋਦੀ ਜੀ ਨੇ ਨਹੀਂ ਦਿੱਤਾ, ਅਸੀਂ ਬਣਾਇਆ।